ਸਿੱਖਿਆ ਮੰਤਰੀ ਹਾਏ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ।
ਆਪਣੇ ਸਾਥੀ ਗਿਣਤੀ ਦੇ ਜਿਹੜੇ ਪੰਜ ਮਿੰਟ ਲੇਟ ਹੋ ਗਏ। ਆਪਾਂ ਸਵੇਰੇ ਨੌ ਵਜੇ ਜਾ ਕੇ ਬੈਠੇ ਆ ਤੇ ਮੀਟਿੰਗ ਇੱਕ ਵਜੇ ਕਰਾਉਂਦੇ ਨੇ, ਉਦੋਂ ਇਹਨਾਂ ਨੂੰ ਟਾਈਮ ਨਹੀਂ ਪਤਾ ਲੱਗਦਾ। ਨਹੀਂ, ਪਹਿਲਾਂ ਜਿਹੜਾ ਇਹਨਾਂ ਦਾ ਬਹਾਨਾ ਹੈ, ਪਹਿਲਾਂ ਜਿਹੜਾ ਬਹਾਨਾ ਹੈ, ਪਹਿਲੇ ਦਿਨ ਲੇਟ ਹੋ ਗਏ। ਦੂਸਰੀ ਵਾਰ ਜਦੋਂ ਆਪਣੀ ਮੀਟਿੰਗ ਹੋਈ, ਅੰਦਰ ਬੁਲਾਇਆ, ਉਹ ਤਰੀਕਾ ਦੱਸ ਦਿੱਤਾ ਜਿਨ੍ਹਾਂ ਦਾ ਕੋਈ ਫਾਇਦਾ ਨਹੀਂ। ਫਿਰ ਜਿਹੜੇ ਆਪਾਂ ਨੂੰ ਕਹਿੰਦੇ ਨੇ ਵੀਸੀ ਸਾਹਿਬ ਨੇ ਆਉਣਾ ਹੈ, ਉਹਨਾਂ ਨਾਲ ਪਹਿਲਾਂ ਗੱਲਬਾਤ ਕਰ ਲਈ ਹੋਣੀ ਵੀ ਤੁਸੀਂ ਆਹ ਤਰੀਕਾ ਕਹਿਣੀਆਂ ਨੇ, ਜੇ ਮੰਨਦੇ ਨੇ ਤਾਂ ਠੀਕ ਹੈ, ਜੇ ਨਹੀਂ ਮੰਨਦੇ ਤਾਂ ਫਿਰ ਆਪਾਂ ਇਸੇ ਤਰ੍ਹਾਂ ਲਾਰੇ ਮਾਰੇ ਸਕਦੇ ਹਾਂ। ਪਰ ਹੁਣ ਹੈ ਜਿਹੜਾ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਲਾਰਾ ਸੁਣਨਾ ਨਹੀਂ। ਜਿੰਨਾ ਟਾਈਮ ਆਪਣੀ ਮੰਗ ਪੂਰੀ ਨਹੀਂ ਹੁੰਦੀ, ਆਪਾਂ ਇਹ ਜਿਹੜੀ ਸੜਕ ਹੈ ਇਹ ਜਾਮ ਰੱਖਾਂਗੇ। ਈਟੀਟੀ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਈਟੀਟੀ ਯੂਨੀਅਨ ਜਿੰਦਾਬਾਦ। ਮੰਤਰੀ ਮਰ ਗਿਆ, ਹਾਏ ਹਾਏ ਮਰ ਗਿਆ। ਈਟੀਟੀ ਯੂਨੀਅਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਸ ਸਰਕਾਰ ਕਰਦੀਆਂ ਕੀ ਹੇਰਾ ਫੇਰੀ ਚਾਰ ਸੌ ਵੀਹ। ਇਸ ਸਰਕਾਰ ਕਰਦੀਆਂ ਕੀ ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਲ ਵੱਧਦੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਲ ਵੱਧਦੇ ਜਾਣੇ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਸਿੱਖਿਆ ਮੰਤਰੀ ਹਾਏ ਹਾਏ, ਹਾਏ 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 ਹਾਏ। ਅਮਲੀ ਝੰਡਾ ਹਾਏ ਹਾਏ, ਹਾਏ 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 ਹਾਏ। ਕੱਪੀਆਂ ਟੋਲਾ ਹਾਏ ਹਾਏ, ਹਾਏ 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 ਹਾਏ। ਲਾਰੇ ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲਾਰੇ ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲਾਰੇ ਲਾਉਣੇ ਬੰਦ ਕਰੋ, ਬੰਦ ਕਰੋ, ਜਾਂ ਫਿਰ ਸਾਨੂੰ ਰੁਜ਼ਗਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ, ਜਾਂ ਫਿਰ ਸਾਨੂੰ ਰੁਜ਼ਗਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ ਚਾਰ ਸੌ ਵੀਹ। ਕੱਪੀਆਂ ਟੋਲਾ ਹਾਏ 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 ਹਾਏ, ਕੱਪੀਆਂ ਟੋਲਾ ਹਾਏ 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 ਹਾਏ, ਝੰਡਾ ਅਮਲੀ ਹਾਏ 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 ਹਾਏ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਹਾਏ
ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ।